Thank you. ਕਿ ਹੁਣੋ ਇਸ ਟਾਈਮ ਕਿੱਥੇ ਮੌਜੂਦ ਹੋ ਤੁਸੀਂ ਆਪਾਂ ਮੂਨਕੱਕ ਘੱਗਰ ਤੇ ਮੌਜੂਦ ਆ ਜੀ ਜੋ ਪੁਲ ਤੋਂ ਜਿਹੜਾ ਟੋਹਾਣਾ ਵਾਲੀ ਸੜਕ ਹੈ ਉਹ ਪੁਲ ਤੋਂ ਤਕਰੀਬਨ ਥੋੜਾ ਦੂਰ ਆ ਤੇ ਉੱਥੇ ਆ ਸਾਹਮਣੇ ਤੁਸੀਂ ਦੇਖ ਰਹੇ ਹੋ ਘੱਗਰ ਤੇ ਕਿੱਡੀ ਕਿੱਡੀ ਦਰਾਰਾਂ ਪਈਆਂ ਹੋਈਆਂ ਨੇ ਬੇਸ਼ੱਕ ਪਾਣੀ ਦਾ ਲੈਵਲ ਥੋੜਾ ਜਿਹਾ ਡਾਊਨ ਹੋਇਆ ਹੈ ਪਰ ਫਿਰ ਵੀ ਜੋ ਪ੍ਰਸ਼ਾਸਨ ਵੱਲੋਂ ਦੱਸਿਆ ਜਾ ਰਿਹਾ ਵੀ ਪਿੱਛੇ ਪਾਣੀ ਬਹੁਤ ਜ਼ਿਆਦਾ ਆ ਰਿਹਾ ਤੇ ਉਹ ਤੋਂ ਡਰ ਲੱਗਦਾ ਵੀ ਇਹ ਜਿਹੜੇ ਦਰਾਰਾਂ ਨੇ ਇਹ ਖੱਡ ਅੱਗੇ ਖੱਡਾ ਪੈ ਕੇ ਪਾਣੀ ਟੁੱਟਣ ਦਾ ਡਰ ਹੈ ਆਪਾਂ ਨੂੰ ਜਿਹੜੀ ਕਿ ਇੱਕ ਚੌੜੀ ਪੱਟੜੀ ਪ੍ਰਸ਼ਾਸਨ ਵੱਲੋਂ ਮਿੱਟੀ ਪਾ ਕੇ ਬਣਾਈ ਗਈ ਸੀ ਕਿ ਕਹਿੰਦੇ ਸੀ ਟਰੈਕਟਰ ਆਮ ਨਾਲ ਚੱਲ ਸਕਦਾ ਉੱਥੇ ਵੱਡੀਆਂ ਸੋਰਾਆਂ ਸੀ ਅੱਜ ਕਿਵੇਂ ਨੇ ਉਹ ਸੋਰਾਆਂ ਅੱਜ ਉਰਲੀ ਸਾਈਡ ਠੀਕ ਲੱਗਦੀ ਏ ਨੇ ਕੁਝ ਤੁਹਾਡੇ ਪੱਤਰਕਾਰਾਂ ਦੀ ਦੀਰਾਂ ਦੀ ਫਹਿਤਾ ਨਾਲ ਕੱਲ ਤੁਸੀਂ ਨੇ ਵੀਡੀਓ ਬਣਾ ਕੇ ਪਾਈ ਸੀ ਜੋ ਉਹਦੇ ਨਾਲ ਥੋੜਾ ਠੀਕ ਹੈ ਰਸਤਾ ਸਾਫ ਬਣਿਆ ਪਰ ਉਧਰ ਥੋੜਾ ਜਿਹਾ ਬੰਨ ਕਮਜ਼ੋਰ ਹੈ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਉਹ ਟੁੱਟਣ ਦਾ ਡਰ ਹੈ ਪਰ ਕਿ ਉੱਥੇ ਵੀ ਲੋੜ ਹੈ ਵੀ ਹਾਂ ਜੀ ਉੱਥੇ ਵੀ ਲੋੜ ਹੈ ਆਪਣੇ ਜੀਸੀਬੀ ਮਸ਼ੀਨਾਂ ਨਾਲ ਹੋਰ ਜੋ ਵੀ ਗੱਟੇ ਵਗੈਰਾ ਲਾਏ ਜਾਣਾ ਤਾਂ ਉਹ ਸੋਰਾ ਬੰਦ ਕਰੀਏਗਾ ਹਾਂ ਜੀ ਅੱਜ ਇਕੱਲੇ ਤੁਸੀਂ ਖੜੇ ਹੋ ਕੀ ਸਮੱਸਿਆ ਆ ਰਹੀ ਤੁਹਾਨੂੰ ਸਮੱਸਿਆ ਇਹ ਆ ਰਹੀ ਹੈ ਜੀ ਵੀ ਜਿਹੜਾ ਇਹ ਆਪਣਾ ਬੰਨ ਸੀ ਇਹਨੂੰ ਮਜ਼ਬੂਤ ਕਰਨ ਵਾਸਤੇ ਕਿਉਂਕਿ ਥਾਂ ਥਾਂ ਤੇ ਦਬਰੀ ਸੀ ਜਗ੍ਹਾ ਕਿਸਾਨ ਭਰਾਵਾਂ ਨੇ ਮਿਲ ਜੁੜ ਕੇ ਇਹ ਮਸ਼ੀਨ ਚੈਨ ਵਾਲੀ ਮਸ਼ੀਨ ਲੈਂਦੀ ਸੀ ਬਿਲਡਿੰਗ ਆਪਣੇ ਬੰਨ ਨੂੰ ਮਜ਼ਬੂਤ ਕੀਤਾ ਜਾਵੇ ਪਰ ਜਦੋਂ ਇੱਥੇ ਆਈ ਤਾਂ ਚੈਨ ਵਾਲੀ ਮਸ਼ੀਨ ਜਿਹੜੀ ਸੀ ਤੇ ਗੜ ਗਈ ਬੁਰੀ ਤਰ੍ਹਾਂ ਕਿਉਂਕਿ ਇੰਨੀ ਜਗ੍ਹਾ ਪੋਲੀ ਸੀ ਕਿ ਮਸ਼ੀਨ ਹੀ ਗੜ ਗਈ ਜੋ ਅਸੀਂ ਮਸ਼ੀਨ ਲੈ ਕੇ ਆਏ ਸੀ ਇਹ ਬੰਨ ਨੂੰ ਮਜ਼ਬੂਤ ਕਰਨ ਲਈ ਉਹ ਮਸ਼ੀਨ ਘੜ ਗਈ ਉਹ ਤੋਂ ਬਾਅਦ ਇਹ ਜੇਸ ਵੀ ਮਸ਼ੀਨ ਲਿਆ ਕੇ ਫੇਰ ਇਸ ਨੂੰ ਬਾਹਰ ਘੜ ਰਹੇ ਆ ਜੀ ਇਸ ਦੇ ਵਿੱਚ ਕਿਸੇ ਪ੍ਰਸ਼ਾਸਨ ਦਾ ਸਹਿਯੋਗ ਹੈਗਾ ਬਿਲਕੁਲ ਜੀ ਅਜਿਹਾ ਕਿਸੇ ਵੀ ਪ੍ਰਸ਼ਾਸਨ ਦਾ ਕੋਈ ਸਹਿਯੋਗ ਨਹੀਂ ਆਹ ਤੁਸੀਂ ਦੇਖ ਰਹੇ ਹੋ ਆਮ ਜ਼ਿਮੀਦਾਰ ਸਰਪੰਚ ਪੰਚਾਇਤਾਂ ਆ ਕੇ ਖੜੀਆਂ ਨੇ ਤੇ ਇਹ ਆਪਣੇ ਲੈਵਲ ਤੇ ਜਿਹੜਾ ਇਹਨਾਂ ਕੁਝ ਆਪਣੇ ਲੈਵਲ ਤੇ ਕਰ ਰਹੇ ਨੇ ਡੀਸੀ ਤਾਂ ਸੰਗਰੂਰ ਦਾ ਬਾਰ ਬਾਰ ਦਾਅਵੇ ਕਰਦੇ ਵੀ ਅਸੀਂ ਹਰ ਪਾਸੇ ਤਿਆਰ ਆ ਕਿਤੇ ਵੀ ਕੋਈ ਕਮੀ ਆਂਦੀ ਅਸੀਂ ਉੱਤੇ ਪੂਰੇ ਸਾਰੇ ਬੰਨ ਮਜ਼ਬੂਤ ਕਰਾਂਗੇ ਇਹ ਜੀ ਤੁਸੀਂ ਖੁਦ ਪ੍ਰੈਸ ਵਾਲਿਆਂ ਤੁਸੀਂ ਉਹਨਾਂ ਨੂੰ ਸੁਣਿਆ ਹੋਣਾ ਤੁਸੀਂ ਆ ਖੁਦ ਆਪਣੇ ਅੱਖੀਂ ਦੇਖ ਲੋ ਕੀ ਹਾਲ ਹੈ ਜੀ ਕੋਈ ਵੀ ਸੁਣੂ ਛੇ ਪ੍ਰਸ਼ਾਸਨ ਦੇ ਅਧਿਕਾਰੀ ਨਿਸਰੇ ਜੀ ਪਿਛਲੀ ਵਾਰੀ 2023 ਦੇ ਵਿੱਚ ਜਿਹਨੂੰ ਬੰਨ ਇਥੂ ਟੁੱਟਿਆ ਸੀ ਜੀ ਉਹ ਵੀ ਬੰਨ ਮਜ਼ਬੂਤ ਨਹੀਂ ਕਰ ਸਕਦੇ ਜੀ ਅੱਜ ਇੰਨਾ ਕੋਈ ਬਿਲਕੁਲ ਮਸ਼ੀਨ ਨਹੀਂ ਕੋਈ ਯਾਰ ਫੋਟੋ ਵੀ ਸੀ ਥਲੇ ਤਾਂ ਸੀ ਬੰਨ ਪੈਂਦਾ ਕਿੱਥੇ ਗਿਜਿਆ ਇਹ ਤੁਹਾਨਾ ਰੋਡ ਤੇ ਉੱਪਰ ਜਿਹੜੇ ਨਾਲ ਲੱਗਦਾ ਪੁਲ ਦੇ ਆ ਜੀ ਕੋਦਨੀ ਰਾਮਪਰਾ ਵਾਲੀ ਸਾਈਡ ਪਾਸੇ ਹੁਣ ਤੁਸੀਂ ਕੀ ਵੈਸੇ ਸੋਚ ਰਹੇ ਹੋ ਵੀ ਕੀ ਸਰਕਾਰ ਕੋਲ ਕਿਸਾਨਾਂ ਦੀ ਮਦਦ ਲਈ ਆਵੇਗੀ ਦੇਖੋ ਜੀ ਸਾਡੀ ਤਾਂ ਫਿਰ ਬੇਨਤੀ ਹੈ ਇਸ ਤਾਂ ਬੇਨਤੀ ਉਹ ਕਰ ਸਕਦੇ ਆ ਸਰਕਾਰ ਨੂੰ ਵੀ ਵੀ ਉਹ ਜਲਦੋਂ ਜਲਦਦਰ ਧਿਆਨ ਦੇਣ ਕਿਉਂਕਿ ਉਪਰੋਂ ਜਿਹੜਾ ਮੌਸਮ ਦੀ ਖਰਾਬ ਹੋ ਰਿਹਾ ਹੈ ਤੇ ਜਿਹੜੇ ਸਾਰੇ ਲੋਕਾਂ ਦੇ ਸਾਹ ਉੱਤੇ ਜਾ ਰਹੇ ਨੇ ਕਿਉਂਕਿ ਇਹ ਇੰਨਾ ਬੰਨ ਕਮਜ਼ੋਰ ਹੈ ਇਹ ਤੇ ਜੀਸੀਬੀ ਚਲਣੀ ਬੜੀ ਔਖੀ ਹੋਈ ਪਈ ਹੈ ਜੀ ਨਹੀਂ ਲੱਗਦਾ ਨਹੀਂ ਖਤਰੇ ਦੇ ਨਿਸ਼ਾਨ ਤੋਂ ਬਹੁਤ ਥੱਲੇ ਜਿਹੜਾ ਪਾਣੀ ਹੈ ਉਹ ਹੈਗਾ ਔਰ ਇੱਥੋਂ ਦੇ ਕਿਸਾਨਾਂ ਨੂੰ ਚਿੰਤਾ ਕਿਉਂ ਸਤਾ ਰਹੀ ਹੈ ਕਿਉਂਕਿ ਇਹ ਅਜਿਹੀ ਵੀ ਦੇਖ ਸਕਦੇ ਹਾਂ ਕਿ ਜਿਹੜਾ ਬੰਨ ਹੈ ਬਿਲਕੁਲ ਪੋਲਾ ਹੈ ਜੀ ਤੁਸੀਂ ਦੇਖੋ ਇਹ ਪਾਣੀ ਦੇ ਲੈਵਲ ਦੇ ਬਰਾਬਰੀ ਪੋਲਾ ਹੋਇਆ ਪਿਆ ਜੀ ਇਹ ਥੋੜਾ ਜਿਹਾ ਪਿੱਛੂ ਪਾਣੀ ਆ ਗਿਆ ਤੇ ਸਾਰਾ ਹੀ ਰੁੜ ਜਾਣਾ ਜੀ ਪਿੱਛੇ ਕਿਵੇਂ ਹੈ ਤੁਹਾਡੇ ਸਾਹਮਣੇ ਕੋਈ ਪਾਣੀ ਪੂਣੀ ਦਾ ਪੱਧਰ ਪਿੱਛੇ ਜੋ ਸੁਣਨ ਚਾਹ ਰਿਹਾ ਜੀ ਦੇਖੋ ਜਿੱਥੇ ਕੋਈ ਪੁਖਤਾ ਜਾਣਕਾਰੀ ਤਾਂ ਨਹੀਂ ਪਰ ਸੁਣਨ ਜਾ ਰਿਹਾ ਵੀ ਪਾਣੀ ਵਧ ਰਿਹਾ ਜੀ ਪਿੱਛੇ ਬਾਈ ਜੀ ਅੱਜ ਤੁਸੀਂ ਕਿੱਥੇ ਮੌਜੂਦ ਹੋ ਕੀ ਕਰ ਰਹੇ ਹੋ ਇੱਥੇ ਤੇ ਜਿੱਕ ਕਰਦ ਰਿਆ ਤੇਰੇ ਰੋਡਾਂ 'ਚ ਮੋੜ ਤੇ ਟਵਾਣਾ ਰੋਡ ਆ ਪੁਲ ਦੇ ਨਜ਼ਦੀਕ ਤੇ 2000 ਦੇ ਚ ਬਹੁਤ ਵਾਈ ਮਚਾਈ ਸੀ ਜਿਹੜੇ ਬੰਨਾਂ ਦੇ ਖੜੇ ਆਪਾਂ ਕਿਹੜੇ ਪਾਸੇ ਪੈਂਦਾ ਇਹ ਬੰਨ ਇਹ ਕੁਦ ਨਹੀਂ ਹੰਡਾ ਰਾਮਪਰਾ ਸਾਈਡ ਪੈਂਦਾ ਜੀ ਤੇ ਹੁਣ ਇਸ ਬੰਨ ਨੂੰ ਕੀ ਹੋ ਗਿਆ ਇਹ ਬੰਨ ਬਿਲਕੁਲ ਵੀ ਖਤਮ ਹੈ ਪਾਣੀ ਪਿੱਛੋਂ ਖਬਰ ਆ ਰਹੀ ਵੀ ਪਾਣੀ ਬਹੁਤ ਵਧਣ ਲੱਗ ਰਿਹਾ ਤੇ ਇਸ ਕਰਕੇ ਖੂਦ ਨਹੀਂ ਹੰਡਾ ਤੇ ਰੰਪਰੇ ਦੇ ਮਨ ਲੋ ਵੀ ਲੋਕ ਆਪ ਲੱਗ ਰਹੇ ਨੇ ਕੋਈ ਪ੍ਰਸ਼ਾਸਨ ਕੋਈ ਸਰਕਾਰ ਵੱਲੋਂ ਕੋਈ ਸਹਿਤਾ ਨਹੀਂ ਤੁਸੀਂ ਕਿਸ ਕਿਹੜੀਆਂ ਮਸ਼ੀਨਾਂ ਦੇ ਸਹਿਯੋਗ ਨਾਲ ਇਸ ਬੰਨ ਨੂੰ ਮਜ਼ਬੂਤ ਕਰਾਂ ਤੇ ਲੱਗੇ ਦੇਖੋ ਜੀ ਸੀਵੀਆਂ ਤੇ ਪੌਪਲਨ ਇੱਕ ਪੌਪਲਨ ਦਿੱਤੀ ਲੱਗੇ ਜਿਹੀ ਚੱਲ ਗਈਆਂ ਨੇ ਕੀ ਇਹ ਸਰਕਾਰ ਵੱਲੋਂ ਭੇਜੀ ਗਈਆਂ ਨੇ ਕੋਈ ਸਰਕਾਰ ਵੱਲੋਂ ਕੋਈ ਨਹੀਂ ਆਇਆ ਸਾਡੇ ਕੋਲ ਆਇਆ ਜੀ ਅਸੀਂ ਦੋ ਤਿੰਨ ਪਿੰਡਾਂ ਦੇ ਬੰਦੇ ਆ। ਨਹੀਂ ਜਿਹੜੀ ਇਹ ਮਸ਼ੀਨਾਂ ਨੇ ਤੁਹਾਡੀ ਤੁਸੀਂ ਆਪਣੇ ਲੈਵਲ ਤੇ ਲੈ ਕੇ ਆਏ ਹੋ ਜਾਂ ਸਰਕਾਰ ਵੱਲੋਂ ਆਏ। ਅਸੀਂ ਤਾਂ ਆਪਣੇ ਲੈਵਲ ਤੇ ਜਿਹੜੇ ਆਪਣੇ ਦੋ ਤਿੰਨ ਪਿੰਡਾਂ ਦੇ ਸਰਪੰਚ ਸਾਹਿਬ ਨੇ ਜੀ ਉਹ ਲੈ ਕੇ ਆਏ ਨੇ। ਨਹੀਂ ਲੱਗਦਾ ਨਹੀਂ ਕਿ ਪ੍ਰਸ਼ਾਸਨ ਬਾਰ-ਬਾਰ ਕਹਿ ਰਿਹਾ ਵੀ ਅਸੀਂ ਪਾਪਲੈਂਡ ਵੀ ਮਸ਼ੀਨਾਂ ਵੀ ਸਭ ਲੈ ਕੇ ਨੱਕੇ ਬੰਦ ਕਰਾਂਗੇ ਕਿ ਲੋਕਾਂ ਨੂੰ ਪਾਣੀ ਤੋਂ ਕੋਈ ਡਰ ਨਹੀਂ ਹੋਵੇਗਾ। 2 ਸਾਲ ਹੋ ਗਏ ਜੀ ਹਲੇ ਤੱਕ 2 ਸਾਲਾਂ ਤੋਂ ਬਾਅਦ ਫੇਰ ਇੱਕ ਵਾਰ ਧਰ ਭਰਿਆ 24 ਦੇ ਵਿੱਚ ਠੀਕ ਰਿਹਾ। ਉਸ ਤੋਂ ਬਾਅਦ ਕੋਈ ਰਿਪੇਅਰ ਨਹੀਂ ਹੋਇਆ ਨਾ ਜੀ ਇੱਕ ਵਾਰ ਮਿੱਟੀ ਤੇ ਇਹਨਾਂ ਦੀ ਬਾਅਦ ਚ ਕੋਈ ਰਿਪੇਅਰ ਨਹੀਂ ਹੋਈ ਕੋਈ ਫਸਲਾਂ ਪੱਕਣ ਤੇ ਨਹੀਂ 3 ਮਹੀਨੇ ਪਹਿਲਾਂ ਵੀ ਕੋਈ ਰਿਪੇਅਰ ਨਹੀਂ ਹੋਈ ਕੋਈ ਇੱਥੇ ਕੋਈ ਪ੍ਰਸ਼ਾਸਨ ਕੋਈ ਸਰਕਾਰ ਦਾ ਕੋਈ ਲਾਗੂ ਨਹੀਂ ਪਹੁੰਚਿਆ ਜਦ ਕਿ 2-3 ਮਹੀਨੇ ਪਹਿਲਾਂ ਬਣ ਚੁੱਕੀ ਇੱਥੇ ਵੀ ਇਹ ਕੰਮ ਕਰਨ ਦਾ ਹੱਕ ਸਰਕਾਰ ਦਾ ਹੈ